ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮ ਚੱਲ ਰਹੇ ਨੇ ਤੇ ਆਪਣੇ ਸਿੰਘ ਸਭਾ ਸੁਧਾਰ ਬਾਜ਼ਾਰ ਗੁਰਦੁਆਰਾ ਸਾਹਿਬ ਵਿਖੇ ਵੀ ਚੌਪਈ ਸਾਹਿਬ ਦੀ ਪਾਠਾਂ ਦੀ ਲੜੀ ਚੱਲ ਰਹੀ ਆ ਤੇ ਉਸੇ ਸੰਬੰਧ ਵਿੱਚ ਅੱਜ ਵੀ ਪਾਠ ਹੋਏ ਤੇ ਆਪ ਜੀ ਨੇ ਕੀਰਤਨ ਵੀ ਸਰਵਣ ਕਰਨਾ, ਕਥਾ ਵਿਚਾਰ ਹਰ ਰੋਜ਼ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਖ ਚੁੱਕਿਆ ਤੁਮੈ ਕਰਤਾ।
ਸ੍ਰੀ ਅਸਿਧੁਜ ਜਬ ਭਏ ਦਿਆਲਾ।
ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਇਆ।
ਤੇ ਬਣਾਉਣ ਲਈ ਆਪਾਂ ਨੂੰ ਪੀਲਰ ਚਾਹੀਦੇ ਨੇ। ਤੇ ਸਤਿਗੁਰਾਂ ਦੇ ਸਾਹਿਬਜ਼ਾਦੇ ਜਦੋਂ ਕੰਧ ਵਿੱਚ ਖੜਾਏ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਆਓ ਇਸ ਕਵਿਤਾ ਨੂੰ ਆਪਾਂ ਸਰਵਣ ਕਰੀਏ, ਕਿਉਂਕਿ ਇਤਿਹਾਸ ਆਪ ਸਾਰੇ ਜਾਣੂ ਹਨ, ਸਮਾਂ ਆਪਣੇ ਕੋਲ ਸੀਮਤ ਹੀ ਹੁੰਦਾ। 42 ਸਾਲਾਂ ਦਾ ਇਤਿਹਾਸ ਸੁਣਾਉਣਾ ਕੋਈ ਸੌਖੀ ਗੱਲ ਨਹੀਂ ਹੈ।
ਮਾਈ ਤੇਰੇ ਪੁੱਤਰ ਸ਼ਹੀਦੀ ਪਾ ਗਏ, ਮਾਈ ਤੇਰੇ ਪੁੱਤਰ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਛੱਡ ਦੇ ਸਰੀਰ ਨੀਹਾਂ 'ਚ ਸਮਾ ਗਏ, ਛੱਡ ਦੇ ਸਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਈ ਤੇਰੇ ਪੁੱਤਰ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਆਪ ਜੀਆਂ ਨੇ ਸੇਵਕਾਂ ਦੀ ਬੇਨਤੀ ਦਰ ਤੇ ਪ੍ਰਵਾਨ ਕਰ ਲੈਣੀ ਸਤਿਗੁਰ ਜੀ। ਭਾਈ ਕਿਰਪਾਲ ਸਿੰਘ ਜੀ, ਭਾਈ ਰਣਵੀਰ ਸਿੰਘ ਜੀ ਅਤੇ ਭਾਈ ਚਮਕੌਰ ਸਿੰਘ ਜੀ, ਭਾਈ ਸੂਬੇਦਾਰ ਜਸਵੰਤ ਸਿੰਘ ਜੀ ਸਮੂਹ ਪਰਿਵਾਰਾਂ ਵੱਲੋਂ ਆਪ ਜੀਆਂ ਵੱਲੋਂ ਬਖਸ਼ੀ ਹੋਈ ਬੇਅੰਤ ਦਾਤਾਂ ਵਿੱਚੋਂ ਅੰਮ੍ਰਿਤਮਈ ਕੜਾਹ ਪ੍ਰਸਾਦ ਦੀ ਦੇਗ ਸਜਾ ਕਰ ਹਾਜ਼ਰ ਹੈ। ਚਾਹ ਪਾਣੀ ਦੇ ਲੰਗਰਾਂ ਦੀ ਸੇਵਾ ਭਾਈ ਕਿਰਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਅਤੇ ਸੂਬੇਦਾਰ ਭਾਈ ਜਸਵੰਤ ਸਿੰਘ ਦੇ ਪਰਿਵਾਰ ਵੱਲੋਂ ਹੋਈ ਹੈ। ਦਰ ਪ੍ਰਵਾਨ ਕਰੋ। ਪ੍ਰਵਾਨ ਕੜਾਹ ਪ੍ਰਸਾਦ, ਚਾਹ ਪਾਣੀ ਦੇ ਲੰਗਰ ਸੰਗਤ ਵਿੱਚ ਵਰਤੈ ਜੋ ਜੀ ਸਕੈ। ਸਤਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਾਪ ਜਪੈ ਸਤਿਗੁਰ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੀਜਾ। ਏ ਮਨ ਹਰ ਕੀ ਧਿਆਏ ਤੂੰ, ਇਕ ਮਨ ਇਕ ਚਿਤ ਪਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛਤਾਏ। ਹਉ ਹਰ ਕੈ ਸਦ ਬਲਿਹਾਰਣੇ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤਰੀਕ ਤੱਕ ਚੱਲਣਗੇ। 2 ਤਰੀਕ ਨੂੰ ਗੁਰੂ ਘਰ ਤੋਂ ਨਗਰ ਕੀਰਤਨ ਅਕਾਲਗੜ੍ਹ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਆਵੇਗਾ। 3 ਤਰੀਕ ਨੂੰ ਦਸਮ ਪਿਤਾ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 5 ਤਰੀਕ ਦਿਨ ਐਤਵਾਰ ਨੂੰ ਸਮਾਪਤੀ ਉਪਰੰਤ ਕਥਾ ਕੀਰਤਨ ਹੋਵੇਗਾ।